ਜੀ ਸਾਡੇ ਨਾਲ ਫਿਰ ਤੋਂ ਜੁੜ ਚੁੱਕੇ ਨੇ। ਦੁਰਗੇਸ਼ ਜੀ, ਕੀ ਮਾਹੌਲ ਹੈ ਇਸ ਵੇਲੇ ਮੋਹਾਲੀ ਦੇ ਵਿੱਚ, ਕੀ ਰੁਝਾਨ ਨਜ਼ਰ ਆ ਰਹੇ ਨੇ? ਦੁਰਗੇਸ਼ ਜੀ, ਤੁਹਾਡੇ ਤੱਕ ਆਵਾਜ਼ ਪਹੁੰਚ ਰਹੀ ਹੈ? ਜੀ ਜੀ।
ਮੋਹਾਲੀ ਦੇ ਵਿੱਚ ਮੌਸਮ ਬਹੁਤ ਸੁਹਾਵਣਾ ਹੋ ਚੁੱਕਿਆ। ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਅੱਤਾਂ ਦੀ ਗਰਮੀ ਪੈਣ ਤੋਂ ਬਾਅਦ ਹੁਣ ਹਨੇਰੀ ਤੇ ਬੱਦਲਵਾਈ ਆ ਚੁੱਕੀ ਹੈ ਤੇ ਆਖਰੀ ਲਗਭਗ 1 ਘੰਟਾ ਬਚਿਆ ਵੋਟਾਂ ਪੈਣ ਨੂੰ ਤੇ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਤੇ ਜੰਡਪੁਰ ਪਿੰਡ ਹੈ, ਇਹ ਨਗਰ ਕੌਂਸਲ ਖਰੜ ਦਾ ਹਿੱਸਾ ਵੀ ਹੈ ਤੇ ਇੱਥੇ ਦੇ ਜਿਹੜੇ ਨਗਰ ਕੌਂਸਲਰ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲ ਕਰਾਂਗੇ ਤੇ ਕੀ ਕੁਝ ਹਾਲਾਤ ਨੇ ਇੱਥੇ, ਕਿਉਂਕਿ ਇੱਥੇ ਪਿੰਡ ਦੇ ਵਿੱਚ ਵੀ ਜੋ ਆਪਸੀ ਭਾਈਚਾਰੇ ਦਾ ਮਾਹੌਲ ਹੈ ਤੇ ਸਾਰੇ ਵੱਖ-ਵੱਖ ਪਾਰਟੀਆਂ ਦੇ ਲੋਕ ਇਕੱਠੇ ਮਿਲ ਕੇ ਜਿਹੜੇ ਹੈ ਉਹ VOTING ਦੀ ਪ੍ਰਕਿਰਿਆ ਦੇ ਵਿੱਚ ਭਾਗ ਲੈ ਰਹੇ ਨੇ। ਤਾਂ ਸਭ ਤੋਂ ਪਹਿਲਾਂ ਮੈਂ ਗੱਲ ਕਰਾਂਗਾ ਇੱਥੇ ਦੇ ਜੋ ਐਮਸੀ ਹੈ ਗੁਰਵਿੰਦਰ ਜੀ ਨਾਲ। ਤੇ ਗੁਰਵਿੰਦਰ ਜੀ, ਕੀ ਮਾਹੌਲ ਹੈ ਇਸ ਟਾਈਮ?
ਬਿਲਕੁਲ ਜੀ, ਇੱਕ ਤਿਉਹਾਰ ਦੀ ਤਰ੍ਹਾਂ ਮਾਹੌਲ ਬਣਿਆ ਹੋਇਆ ਜੀ ਸਾਡਾ। ਸਾਡੇ ਪਿੰਡ ਦੇ ਵਿੱਚ ਜੀ ਕੁੱਲ 2000 ਦੇ ਕਰੀਬ ਵੋਟ ਹੈ ਜੀ। ਸੋ ਸਾਰੀਆਂ ਪਾਰਟੀਆਂ ਦੀਆਂ ਵੋਟਾਂ ਜੀ, ਸਾਰੀਆਂ ਪਾਰਟੀਆਂ ਦੇ ਬੂਥ ਲੱਗੇ ਹੋਏ ਆ ਜੀ, ਸਾਰੇ ਹੀ ਮਿਲ ਜੁਲ ਕੇ ਬੈਠੇ ਆ ਜੀ। ਜਿਹਨੂੰ ਚਿੱਤ ਕਰਦਾ ਜੀ ਆਪਣੀ ਖੁਸ਼ੀ ਤੋਂ ਵੋਟ ਜਿਹਨੂੰ ਵੀ ਤੁਸੀਂ ਪਾਉਣਾ ਚਾਹੁੰਦੇ ਪਾ ਸਕਦੇ ਜੀ। ਕਿਸੇ ਪਰ ਕਿਸੇ ਤਰ੍ਹਾਂ ਦਾ ਦਬਾਅ ਜਾਂ ਕੁਛ ਏਦਾਂ ਦਾ ਲਾਲਚ ਜਾਂ ਕੁਛ ਨਹੀਂ ਦਿੱਤਾ ਗਿਆ ਸਾਡੇ ਪਿੰਡ 'ਚ ਜੀ। ਸਾਰੇ ਹੀ ਸਤਿਕਾਰਯੋਗ ਨੇ ਜੀ, ਸਾਰੇ ਹੀ ਆਪਣੇ ਚਾਈ ਚਾਈ ਆਪਣੇ ਬੂਥਾਂ 'ਚ ਜਾ ਕੇ ਵੋਟਾਂ ਪਾ ਰਹੇ।
ਤੇ ਕਿੰਨੇ ਕੁ ਪਰਸੈਂਟ ਵੋਟ ਹੁਣ ਤੱਕ ਪੋਲ ਹੋ ਚੁੱਕੀ ਹੈ, ਕਿਉਂਕਿ 1 ਘੰਟੇ ਦਾ ਸਮਾਂ ਬਚਿਆ ਹੁਣ ਆਖਰੀ?
50% ਵੋਟ ਇਸ ਟਾਈਮ ਪੋਲ ਹੋ ਚੁੱਕੀ ਹੈ ਜੀ। ਕੋਈ 60-62% ਦੇ ਕਰੀਬ ਉਮੀਦ ਹੈ ਸਾਨੂੰ 65% ਦੇ ਤੱਕ ਚਲੀ ਜਾਊਗੀ।
ਤੇ ਹੋਰ ਵੀ ਲੋਕ ਮੌਜੂਦ ਨੇ ਸਾਡੇ ਨਾਲ। ਤੇ ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ? ਤੇ ਘਬਰਾਹਟ ਮਹਿਸੂਸ ਕਰਦੇ ਨੇ ਕੈਮਰੇ ਦੇ ਅੱਗੇ। ਤੇ ਇੱਕ ਬਜ਼ੁਰਗ ਮੌਜੂਦ ਨੇ ਸਾਡੇ ਨਾਲ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
ਹਾਂਜੀ, ਜਗਤਾਰ ਸਿੰਘ ਹੈ ਜੀ।
ਤਾਂ ਕੀ ਨਾਮ ਹੈ ਤੁਹਾਡਾ? ਜਗਤਾਰ ਸਿੰਘ ਜੀ, ਕਿੱਦਾਂ ਦਾ ਮਾਹੌਲ ਹੈ ਇੱਥੇ?
ਸਾਡੇ ਪਿੰਡ ਦਾ ਬਹੁਤ ਵਧੀਆ ਮਾਹੌਲ ਹੈ ਜੀ, ਸਾਰੇ ਰਲ ਮਿਲ ਕੇ ਰਹਿੰਦੇ ਜੀ ਇੱਥੇ। ਜਿਹਨੇ ਵੋਟ ਪਾਉਣੀ ਆਪਣੀ ਮਰਜ਼ੀ ਨਾਲ ਪਾਉਣੀ ਹੈ ਜੀ, ਪਰ ਜਿਹੜੇ ਸਾਡੇ ਬੂਥ ਲੱਗੇ ਪਏ ਆ ਉਹ ਸਾਰੇ ਸਾਰੇ ਸਾਂਝੇ ਇਕੱਠੇ ਲੱਗੇ ਪਏ ਇੱਕ ਸਾਈਡ ਤੇ।
ਜੀ, ਤੁਸੀਂ ਆਪਣੀ ਵੋਟ ਪਾਤੀ?
ਹਾਂਜੀ, ਪਾਤੀ।
ਅੱਛਾ, ਵੋਟ ਪੈਣ ਤੋਂ ਪਹਿਲਾਂ ਕੀ ਮੁੱਦੇ ਸੀ, ਕੀ ਮਨ ਦੇ ਵਿੱਚ ਵਿਚਾਰ ਚੱਲ ਰਿਹਾ ਸੀ ਵੀ ਕਿਹੜੇ ਕਿਹੜੇ ਮੁੱਦੇ ਆ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਆਪਣਾ ਉਮੀਦਵਾਰ ਚੁਣਿਆ?
ਉਹ ਤਾਂ ਹੁਣ ਸਾਡੇ ਮਨ ਦੀ ਤਮੰਨਾ ਜੀ, ਬਾਕੀ ਨਾ ਮੋਦੀ ਨੇ ਸਾਡਾ ਸਾਰਾ ਕੁਝ ਵੇਚ ਕੇ ਖਾ ਲਿਆ ਹੋਰ ਸਾਨੂੰ ਕੁਝ ਨਹੀਂ ਹੈ।
ਜੀ,
ਸਾਡੇ ਪਿੰਡਾਂ ਦਾ ਮਸਲਾ ਹੱਲ ਹੋਏ, ਜਿਹੜੀ ਗਰੀਬ ਜਨਤਾ ਕਿਸਾਨਾਂ ਦਾ ਮਸਲੇ ਹੱਲ ਹੋਣੇ ਚਾਹੀਦੇ ਆ। ਜਿਹੜੇ ਉੱਥੇ ਬਾਰਡਰਾਂ ਤੇ ਬੈਠੇ ਆ ਇਹਨਾਂ ਨੂੰ ਕੋਈ ਨਹੀਂ ਪੁੱਛਿਆ ਕਿਸਾਨਾਂ ਨੂੰ, ਕਿੰਨੇ ਕਿਸਾਨਾਂ ਦੀ ਡੈਥਾਂ ਹੋ ਲਈਆਂ ਇਹ ਆਪਣੀ ਮਨ ਮਰਜ਼ੀ ਕਰਦਾ ਮੋਦੀ
ਜੀ। ਜੀ। ਤੇ ਮੋਦੀ ਜੀ ਦੀ ਸੋਚ ਕਰਕੇ, ਮੋਦੀ ਜੀ ਦੀ ਜੋ ਇਹਨਾਂ ਕਿਸਾਨਾਂ ਨਾਲ ਜੋ ਵੀ ਗੱਲਬਾਤ ਹੈ ਉਸ ਦੇ ਲਈ ਵੀ ਕੁਝ ਲੋਕ ਵੋਟ ਕਰ ਰਹੇ ਨੇ। ਤੇ ਹੋਰ ਵੀ ਲੋਕ ਮੌਜੂਦ ਨੇ ਤੇ ਬਜ਼ੁਰਗ ਮੌਜੂਦ ਨੇ। ਬਜ਼ੁਰਗ ਜੀ, ਕਿੰਨੀ ਉਮਰ ਹੈ ਤੁਹਾਡੀ?
75 ਸਾਲ।
75 ਸਾਲ। ਤੇ ਅੱਜ ਵੀ ਕਾਇਮ ਹੋ ਫਿਰ ਵੋਟਾਂ ਪਾਉਣ ਲਈ? ਤੇ ਕੀ ਸੋਚਦੇ ਹੋ ਫਿਰ ਵੋਟ ਪਾਉਣ ਤੋਂ ਪਹਿਲਾਂ, ਕੀ ਮੁੱਦੇ ਹੁੰਦੇ ਆ ਤੁਹਾਡੇ?
ਵੈਸੇ ਪਿੰਡ ਦਾ ਸੁਧਾਰ ਠੀਕ ਹੋਣਾ ਚਾਹੀਦਾ।
ਅੱਛਾ, ਪਿੰਡ ਵਾਸਤੇ, ਕਿਉਂਕਿ ਇਹ ਤਾਂ ਦੇਸ਼ ਦਾ ਪ੍ਰਧਾਨ ਮੰਤਰੀ ਚੁਣਨਾ ਤੁਸੀਂ।
ਸਾਰਿਆਂ ਦਾ ਹੋਣਾ ਚਾਹੀਦਾ।
ਠੀਕ ਹੈ ਜੀ। ਤੇ ਹਾਂਜੀ, ਤੇ ਨਹੀਂ ਹੋਰ ਵੀ ਲੋਕ ਮੌਜੂਦ ਨੇ, ਹੋਰ ਲੋਕਾਂ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਵੋਟਾਂ ਪਾਈਆਂ। ਤੇ ਆਪਾਂ ਸਾਹਮਣੇ ਸਾਡੇ ਬਜ਼ੁਰਗ ਖੜੇ ਆ, ਉਹਨਾਂ ਤੋਂ ਪੁੱਛਦੇ ਆ ਤੇ ਕੀ ਖਾਸ ਮੁੱਦੇ ਰਹੇ ਜੀ ਅੱਜ ਵੋਟ ਪਾਉਣ ਤੋਂ ਪਹਿਲਾਂ ਪਿੰਡ ਜੰਡਪੁਰ ਦੇ?
ਵਧੀਆ ਰਹੇ ਜੀ, ਐਨ ਸਭ ਸਾਡਾ ਦਾ ਮਾਹੌਲ ਬਹੁਤ ਵਧੀਆ ਰਹੇ।
ਨਹੀਂ, ਮਾਹੌਲ ਤਾਂ ਵਧੀਆ। ਤੁਸੀਂ ਵੋਟ ਪਾਉਂਦੇ ਹੋ, ਵੋਟ ਪਾਉਣ ਤੋਂ ਪਹਿਲਾਂ ਕੁਝ ਸੋਚਦੇ ਹੋਵੋਗੇ, ਵਿਚਾਰ ਕਰਦੇ ਹੋਵੋਗੇ ਵੀ ਆਹ ਕੈਂਡੀਡੇਟ ਚੰਗਾ ਹੈ, ਆਹ ਕੈਂਡੀਡੇਟ ਮਾੜਾ ਹੈ।
ਉੱਥੇ ਜਾ ਕੇ ਨਾ ਉੱਥੇ ਮਨ ਬਦਲਦਾ ਹੀ ਅੰਦਰ ਜਾ ਕੇ ਜਦ ਵੋਟ ਪਾਉਂਦੇ ਨਾ, ਉਰੇ ਤਾਂ ਬਣਾ ਕੇ ਚਲੇ ਜਾਂਦਾ ਬੰਦਾ, ਮਨ ਨਹੀਂ ਫਿਰ ਉੱਥੇ ਕਹਿੰਦਾ ਵੀ ਇੱਥੇ ਕਿਹਨੂੰ ਪਾ ਦਈਏ।
ਜੀ, ਤੇ ਮਤਲਬ VOTING ਕੇਂਦਰ 'ਚ ਜਾ ਕੇ ਵੀ ਮਨ ਬਦਲ ਜਾਂਦਾ, ਤੁਸੀਂ ਇੰਨੀ ਸੋਚ ਵਿਚਾਰ ਜਿਹੜੀ ਕੀਤੀ ਹੁੰਦੀ ਹੈ ਤੇ ਉਹ ਤੇ ਭਾਰੀ ਪੈ ਜਾਂਦੀ ਹੈ। ਹੋਰ ਵੀ ਅਸੀਂ ਪੋਲਿੰਗ ਸਟੇਸ਼ਨ ਦੇ ਅੰਦਰ ਜਾ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਹੋਰ ਵੀ ਇੱਥੇ ਮੌਜੂਦ ਨੇ ਭਾਈ ਸਾਹਿਬ, ਉਹਨਾਂ ਨਾਲ ਗੱਲ ਕਰਦੇ ਹਾਂ। ਤੇ ਇੱਕ ਨੌਜਵਾਨ ਮੌਜੂਦ ਨੇ ਸਾਡੇ ਨਾਲ। ਭਾਈ ਸਾਹਿਬ, ਵੋਟ ਪਾਤੀ?
ਹਾਂਜੀ।
ਤੇ ਕੀ ਬਲਬਲੇ ਹੁੰਦੇ ਆ ਮਨ ਦੇ ਵਿੱਚ, ਕੀ ਵਿਚਾਰ ਚੱਲ ਰਹੇ ਹੁੰਦੇ?
ਬਲਬਲੇ ਤਾਂ ਇਹੀ ਹੈ ਜੀ, ਪਹਿਲਾਂ ਦੇਖੋ 10 ਸਾਲ ਪਹਿਲਾਂ ਮੋਦੀ ਬਣਾਇਆ ਸੀ ਤੇ ਲੋਕਾਂ ਨੇ ਉਮੀਦਾਂ ਰੱਖੀਆਂ ਸੀ ਕਿ ਦੇਸ਼ ਦੀ ਤਰੱਕੀ ਵਾਸਤੇ ਕੁਝ ਕਰੇਗਾ, ਪਰ ਮੋਦੀ ਜੀ ਨੇ ਸਾਡੇ ਕਿਸਾਨਾਂ ਤੇ ਹੀ ਡੰਡਾ ਚਲਾਤਿਆ, ਜਿਹੜੇ ਲੋਕ ਸਾਡੇ ਮੁਲਾਜ਼ਮ ਹੈ ਉਹਨਾਂ ਤੇ ਵੀ ਡੰਡਾ ਚਲਾਇਆ, ਜਿਹੜੇ ਕਿਸਾਨਾਂ ਦੇ ਜੋ ਵੀ ਉਹ ਹੈ ਕਣਕ ਦਾ ਮੁੱਲ ਤੇ ਕਪਾਹ ਦਾ ਮੁੱਲ ਜੋ ਵੀ ਸਹੀ ਤਰੀਕੇ ਨਾਲ ਨਹੀਂ ਮਿਲਦਾ।
ਜੀ,
ਬੇਰੁਜ਼ਗਾਰੀ ਇੰਨੀ ਹੈ ਕਿ ਜਿਹੜੇ ਨੌਜਵਾਨ ਮੁੰਡੇ ਉਹ ਬਾਹਰ ਨੂੰ ਭੱਜ ਰਹੇ ਹੈ, ਕੋਈ ਇੰਡੀਆ ਦੇ ਵਿੱਚ ਕੋਈ ਸੁਧਾਰ ਨਹੀਂ ਜਾ ਰਿਹਾ ਪਿਆ।
ਤੇ ਕੀ ਲੱਗਦਾ ਵੀ ਕਿਹੜੇ ਤੁਹਾਡੇ ਜਿਹੜੇ ਆ ਮੁੱਦੇ ਆ, ਕੌਣ ਇਹਨਾਂ ਨੂੰ ਰਿਡਰੈਸ ਕਰ ਸਕਦਾ, ਕੌਣ ਇਹਨਾਂ ਦਾ ਹੱਲ ਕਰ ਸਕਦਾ?
ਦੇਖੋ, ਪਹਿਲਾਂ ਇੰਨੀ ਦੇਰ ਸਰਕਾਰ ਕਾਂਗਰਸ ਦੀ ਰਹੀ ਹੈ, ਥੋੜੇ ਪਹਿਲਾਂ ਉਹਨਾਂ ਨੇ ਕੰਮ ਕੀਤੇ ਆ, ਮਨਮੋਹਨ ਸਿੰਘ ਨੇ ਕੰਮ ਬੜੇ ਅੱਛੇ ਕੀਤੇ ਆ ਪੰਜਾਬ ਵਾਸਤੇ, ਬੜਾ ਪੈਸਾ ਉਹਨਾਂ ਨੇ ਜਦੋਂ ਬਾਦਲ ਸਰਕਾਰ ਸੀਗੀ ਬੜਾ ਪੰਜਾਬ ਨੂੰ ਪੈਸਾ ਭੇਜਿਆ ਹੈ, ਤੇ ਮੋਦੀ ਜੀ ਨੇ ਇੰਨਾ ਪੈਸਾ ਪੰਜਾਬ ਨੂੰ ਨਹੀਂ ਭੇਜਿਆ ਤੇ ਕਿਸਾਨਾਂ ਨੂੰ ਕੁੱਟਿਆ ਹੀ ਹੈ ਉਲਟਾ।
ਕਿਸਾਨਾਂ ਨੂੰ ਕੁੱਟਿਆ ਹੈ, ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਜਿਹੜੀ ਵੋਟ ਪਾਈ ਜਾ ਰਹੀ ਹੈ। ਤੇ ਇੱਕ ਹੋਰ ਨੌਜਵਾਨ ਸਾਥੀ ਸਾਡੇ ਨਾਲ ਮੌਜੂਦ ਹੈ। ਤੁਸੀਂ ਵੋਟ ਪਾ ਚੁੱਕੇ ਹੋ ਜੀ?
ਹਾਂਜੀ ਹਾਂਜੀ।
ਪਹਿਲਾਂ ਤਾਂ ਆਪਣਾ ਨਾਮ ਦੱਸਿਓ।
ਜਸਪ੍ਰੀਤ ਸਿੰਘ ਹੈ।
ਜਸਪ੍ਰੀਤ ਸਿੰਘ ਜੀ, ਜਦੋਂ ਵੋਟ ਪਾਉਂਦੇ ਹੋ ਤਾਂ ਕਿਹੜੇ ਕਿਹੜੇ ਮਨ ਦੇ ਵਿੱਚ ਮੁੱਦੇ ਚੱਲਦੇ ਆ, ਤੁਹਾਡੇ ਮਨ 'ਚ ਵਿਚਾਰ ਚੱਲਦਾ ਵੀ ਇਹ ਬੰਦੇ 'ਚ ਇਹ ਗੁਣ ਹੈ, ਇਹ ਅਵਗੁਣ ਹੈ, ਕਿਵੇਂ ਵੋਟ ਕਰਦੇ ਆ, ਕਿੱਦਾਂ?
ਸਾਨੂੰ ਤਾਂ ਇਹੀ ਹੈ ਵੀ ਚਲੋ ਐਮਐਸਪੀ ਪੱਕੀ ਹੋ ਜਾਵੇ ਤੇ ਕਰਜ਼ਾ ਮੁਕਤ ਹੋ ਜਾਵੇ ਨਾ ਪੰਜਾਬ ਦੇ, ਤੇ ਬਾਕੀ ਹੋਰ ਮੰਗਾਂ ਹਨਾ ਲੋਕਾਂ ਦੀਆਂ ਪੂਰੀਆਂ ਹੋਣ ਸਾਰੀਆਂ।
ਤੇ ਤੁਹਾਨੂੰ ਕਿਹਦੇ 'ਚ ਲੱਗਦਾ ਵੀ ਦਮ ਵੀ ਕਿਹੜੀ ਪਾਰਟੀ ਇਹ ਮੰਗਾਂ ਪੂਰੀਆਂ ਕਰ ਸਕਦੀ ਹੈ, ਕਿਹੜਾ ਲੀਡਰ ਇਸ ਲੈਵਲ ਦਾ ਜੋ ਐਮਐਸਪੀ ਤੇ ਜੋ ਕਿਸਾਨਾਂ ਦਾ ਕਰਜ਼ਾ?
ਪਤਾ ਕੀ ਗੱਲ ਹੈ ਜੀ, ਇੱਥੇ ਸਾਡੇ ਵਧੀਆ ਸਾਰਿਆਂ ਦਾ ਮਾਹੌਲ ਪਿਆਰ ਹੈ ਸਾਡਾ, ਸਾਰਿਆਂ ਨਾਲ ਇਕਜੁੱਟ ਹੋਏ ਵੇ, ਆਪਾਂ ਇੱਕ ਨੂੰ ਕਿੱਦਾਂ ਕਹਿ ਦਈਏ ਹਨਾ।
ਹਾਂ ਬਿਲਕੁਲ ਠੀਕ ਹੈ, ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਵੀ ਕਰਜ਼ਾ ਮਾਫ ਹੋਣਾ ਚਾਹੀਦਾ, ਐਮਐਸਪੀ ਮਿਲਣੀ ਚਾਹੀਦੀ। ਤਾਂ ਕੋਈ ਨਾ ਕੋਈ ਕਿਸੇ ਤੇ ਤਾਂ ਬੰਦਾ ਆਸ ਰੱਖਦਾ ਵੀ ਇਹ ਪਾਰਟੀ ਸਾਨੂੰ ਦਵਾ ਸਕਦੀ ਹੈ, ਇਹ ਲੀਡਰ ਦੇ ਵਿੱਚ ਚੰਗੇ ਗੁਣ ਹੈ ਜਿਹੜਾ ਤੁਹਾਡੀ ਗੱਲ ਰੱਖਦਾ।
ਪਤਾ ਕੀ ਗੱਲ ਹੈ, ਹੁਣ ਸਾਨੂੰ ਆਸ ਤਾਂ ਹੁਣ ਰਾਹੁਲ ਗਾਂਧੀ ਕਹਿ ਰਿਹਾ ਜਿੱਦਾਂ ਵੀ ਸਾਨੂੰ ਕਾਂਗਰਸ ਤੇ ਹੀ ਆਸ ਹੈ
ਜੀ।
ਹਾਂਜੀ ਬਜ਼ੁਰਗ, ਤੇ ਹੋਰ ਵੀ ਲੋਕਾਂ ਨਾਲ ਗੱਲ ਕਰਾਂਗੇ ਤੇ ਪੋਲਿੰਗ ਸਟੇਸ਼ਨ ਦੇ ਅੰਦਰ ਚੱਲ ਰਹੇ ਹਾਂ, ਉੱਥੇ ਲੋਕ ਵੋਟ ਕਰਨ ਜਾ ਰਹੇ ਹੈ ਤੇ ਆਖਰੀ ਘੰਟਾ ਬਚਿਆ, ਸਿਰਫ ਇੱਕ ਘੰਟਾ, ਇੱਕ ਘੰਟਾ ਬਚਿਆ ਤੇ ਆਖਰੀ ਇੱਕ ਘੰਟੇ ਦੇ ਵਿੱਚ ਕਿੰਨੀ ਜੋ ਪੋਲਿੰਗ ਹੈ ਉਹ ਵੱਧਦੀ ਹੈ ਇਹ ਪਤਾ ਚੱਲੇਗਾ, ਕਿਉਂਕਿ 50% ਦੀ ਜੋ ਪੋਲਿੰਗ ਹੋ ਚੁੱਕੀ ਹੈ ਇਸ ਵਾਰ ਪੰਜਾਬ। ਹੋਰ ਜਿਹੜੇ ਨੌਜਵਾਨ, ਹੋਰ ਲੋਕ ਜਿਹੜੇ ਵੋਟ ਕਰ ਰਹੇ ਹੈ, ਕਿਹਨਾਂ ਮੁੱਦਿਆਂ ਨੂੰ ਲੈ ਕੇ ਵੋਟ ਕਰਨਗੇ? ਸਾਡੇ ਨਾਲ ਇੱਕ ਨੌਜਵਾਨ ਮੌਜੂਦ ਨੇ। ਤੁਸੀਂ ਵੋਟ ਕਰ ਚੁੱਕੇ ਹੋ ਤੇ ਕੀ ਕੀ ਮਨ ਦੇ ਵਿੱਚ ਬਲਬਲੇ ਚੱਲਦੇ ਹੁੰਦੇ ਆ?
ਸਾਰਾ ਆਪਣਾ ਮਾਨ ਨੂੰ ਪਤਾ ਹੈ ਤੈਨੂੰ ਜੀ।
ਤੇ ਤੁਹਾਨੂੰ ਇਹ ਲੱਗਦਾ ਵੀ ਤੁਹਾਡੇ ਜੋ ਵੀ ਲੀਡਰ ਹੈ, ਜੋ ਤੁਹਾਡੀਆਂ ਡਿਮਾਂਡਸ ਹੈ, ਉਹ ਪੂਰੀਆਂ ਕਰ ਪਾਉਣਗੇ?
ਅੱਗੇ ਤਾਂ ਹੋਈਆਂ ਨੇ ਜੀ, ਕਿਹੜਾ ਹੁਣ ਹੋਣੀ ਹੈ ਜੀ। ਬਾਈਕ ਆਪਣਾ ਮਨ ਦਾ ਉਹ ਕੱਢਿਆ ਜੀ ਬੜਾ ਜੀ ਵੀ ਹਾਂ।
ਠੀਕ ਹੈ।
ਹੋਣੀ ਤਾਂ ਹੈ ਨਹੀਂ ਜੀ, ਫਿਰ ਵੀ ਆ ਜਾਵੇ ਜੀ।
ਤੇ ਤੇ ਬਹੁਤ ਦੁਖੀ ਲੱਗ ਰਹੇ ਨੇ ਆਪਣੇ ਵੱਖ-ਵੱਖ ਲੀਡਰਾਂ ਤੋਂ। ਇਹ ਕਹਿ ਰਹੇ ਨੇ ਕਿ ਹੁਣ ਤੱਕ ਕਿਸੇ ਵੀ ਲੀਡਰ ਨੇ ਇਹਨਾਂ ਦੀ ਕੋਈ ਡਿਮਾਂਡ ਪੂਰੀ ਨਹੀਂ ਕੀਤੀ। ਤੇ ਪੋਲਿੰਗ ਸਟੇਸ਼ਨ ਦੇ ਅੰਦਰ ਚੱਲਦੇ ਹਾਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ ਪਿੰਡ ਦੇ ਵਿੱਚ। ਤੁਸੀਂ ਵੋਟ ਕਰਿਆ ਜੀ? ਕੀ ਸ਼ੁਭ ਨਾਮ ਹੈ ਆਪਣਾ? ਜਗਦੀਪ ਜੀ, ਕੀ ਮਨ ਦੇ ਵਿੱਚ ਨੌਜਵਾਨਾਂ ਦੇ ਵਿਚਾਰ ਹੁੰਦੇ ਆ ਵੋਟ ਕਰਨ ਤੋਂ ਪਹਿਲਾਂ?
ਵੋਟ ਉਹਨੇ ਵਿਚਾਰ ਵੀ ਪਾਉਣੀ ਚਾਹੀਦੀ ਹੈ ਹਰੇਕ ਨੂੰ ਵੋਟ, ਵਧੀਆ ਗੱਲ ਹੈ ਤੇ ਹਰੇਕ ਦਾ ਹੱਕ ਬਣਦਾ ਪਾਉਣੇ ਦਾ।
ਤੇ ਇੱਕ ਲੀਡਰ ਦੇ ਵਿੱਚ ਕੀ ਤੁਸੀਂ ਗੁਣ ਲੱਭਦੇ ਹੋ ਜਦੋਂ ਤੁਸੀਂ ਇੱਕ ਲੀਡਰ ਪਸੰਦ ਕਰਦੇ ਹੋ, ਵੀ ਕਿੱਦਾਂ ਦਾ ਉਹ ਲੀਡਰ ਹੋਏਗਾ?
ਲੀਡਰ ਵਿੱਚ ਤਾਂ ਇਹੀ ਗੁਣ ਲੱਭਦੇ ਆਪਾਂ ਬਈ ਸਾਰੇ ਆਪਣੇ ਕੰਮ ਹੋਣੇ ਚਾਹੀਦੇ ਵਧੀਆ, ਸੜਕਾਂ ਹੋ ਗਈਆਂ, ਰੋਡ ਹੋ ਗਏ ਹੋਰ ਸਰਕਾਰੀ ਨੌਕਰੀਆਂ ਦਾ ਮੁੱਦਾ ਹੋਣਾ ਚਾਹੀਦਾ ਸਾਰਿਆਂ ਨਾਲ।
ਜੀ, ਜੀ। ਤੇ ਕਿਉਂਕਿ ਇਹ ਦੇਸ਼ ਦਾ ਪ੍ਰਧਾਨ ਮੰਤਰੀ ਤੁਸੀਂ ਚੁਣਨ ਜਾ ਰਹੇ ਸੀ, ਤਾਂ ਉਦੋਂ ਤੁਸੀਂ ਵੋਟ ਪਾਉਣ ਤੋਂ ਪਹਿਲਾਂ ਕੋਈ ਰਾਸ਼ਟਰੀ ਮੁੱਦੇ ਵੀ ਤੁਹਾਡੇ ਮਨ 'ਚ ਵਿਚਾਰ ਅਧੀਨ ਸੀ?
ਹਾਂਜੀ, ਰਾਸ਼ਟਰੀ ਮੁੱਦੇ ਤਾਂ ਬਹੁਤ ਹੈ, ਹੁਣ ਮੈਂ ਸਾਹਮਣੇ ਦੱਸਣਾ ਨਹੀਂ ਚਾਹੁੰਦਾ ਕੈਮਰੇ।
ਜੀ, ਤੇ ਨਾਲ ਬਜ਼ੁਰਗ ਵੀ ਖੜੇ ਆ, ਉਹਨਾਂ ਤੋਂ ਜਾਣਦੇ ਆ।
ਪਾਇਆ ਪਹਿਲਾਂ,
ਤੁਸੀਂ ਵੀ ਪਾ ਚੁੱਕੇ ਵੋਟ?
ਮੈਂ ਪਹਿਲਾਂ ਪਾਇਆ ਸੀ।
ਅੱਛਾ, ਤੇ ਤੁਹਾਡੇ ਮਨ 'ਚ ਕੀ ਵਿਚਾਰ ਸੀਗੇ?
ਮਨ 'ਚ ਤਾਂ ਇਹ ਹੈ ਜੀ, ਪਿੰਡ ਦਾ ਸਾਰਿਆਂ ਦਾ ਸ਼ਹਿਰ ਦਾ ਵਿਕਾਸ ਹੋਣਾ ਚਾਹੀਦਾ ਜੀ।
ਜੀ।
ਕਿ ਜਿਹੜੇ ਬਣਦੇ ਹੈਗੇ ਇੱਥੋਂ ਚੁਣ ਕੇ ਜਾਂਦੇ ਆ ਵੀ ਸਾਡੀ ਆਵਾਜ਼ ਸੁਣਨ।
ਜੀ, ਤੁਹਾਡੀ ਆਵਾਜ਼ ਅੱਜ ਤੱਕ ਬੁਲੰਦ ਹੋਈ ਹੈ ਜੀ? ਕਿਉਂਕਿ
ਕਦੇ ਨਹੀਂ, ਕਿਸੇ ਨੇ ਨਹੀਂ ਹੋਈ।
ਤੇ ਹੁਣ ਉਮੀਦ ਹੈ ਵੀ ਹੁਣ ਜਿਹਨੂੰ
ਰੱਬ ਜਾਣਦਾ ਜੀ, ਹੁਣ ਇਹ ਵੀ ਕੋਈ ਪਤਾ ਨਹੀਂ ਹੈਗਾ ਵੀ ਬੰਦੇ ਕਰਦੇ ਕੁਛ, ਕਿਆ ਕੁਛ ਹੁੰਦਾ, ਕਿਆ ਕੁਛ ਨਹੀਂ।
ਦੇਖੋ, ਬਜ਼ੁਰਗਾਂ ਨੇ ਵੋਟ ਪਾਈ ਹੈ, ਕਹਿੰਦੇ ਜਿੰਨੀ ਵਾਰ ਵੀ ਵੋਟ ਪਾਈ ਹੈ ਤਾਂ ਕਿਸੇ ਨੇ ਕੋਈ ਜੋ ਹੈ ਗੱਲ ਇਹਨਾਂ ਦੀ ਪੂਰੀ ਨਹੀਂ ਕੀਤੀ, ਕਿਸੇ ਵੀ ਗੱਲ ਤੇ ਖਰੇ ਨਹੀਂ ਉਤਰੇ ਲੀਡਰ। ਤੇ ਹੋਰ ਵੀ ਨੌਜਵਾਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਵੋਟ ਪਾ ਕੇ ਆ ਰਹੇ ਨੇ। ਤੇ ਇੰਡੀਆ ਨਿਊਜ਼ ਜਿਹੜੀ ਹੈ ਉਹ ਪਿੰਡ ਪਿੰਡ ਜਾ ਕੇ ਜੋ ਯੂਥ ਹੈ ਉਹਨਾਂ ਨਾਲ ਗੱਲ ਕਰ ਰਹੇ ਆ।
ਤੇ ਬ੍ਰਦਰ, ਕਿਆ ਨਾਮ ਹੈ ਤੁਹਾਡਾ?
ਅਮਿਤ ਸੈਣੀ।
ਸੈਣੀ ਸਾਹਿਬ, ਵੋਟ ਪਾ ਕੇ ਆਏ ਹੋ ਤੁਸੀਂ?
ਬਿਲਕੁਲ ਸਰ, ਬਿਲਕੁਲ।
ਤੇ ਮਨ ਦੇ ਵਿੱਚ ਕੀ ਵਿਚਾਰ ਹੁੰਦੇ ਆ?
ਮਨ ਦੇ ਵਿੱਚ ਬਸ ਇੱਕ ਹੀ ਵਿਚਾਰ ਹੈ ਕਿ ਮਤਲਬ ਡਿਵੈਲਪਮੈਂਟ ਚਾਹੀਦੀ ਸਾਨੂੰ, ਹੋਰ ਤਾਂ ਕੀ।
ਡਿਵੈਲਪਮੈਂਟ, ਤੁਸੀਂ ਹੁਣ ਸ਼ਹਿਰ ਦੇ ਵਿੱਚ ਬੈਠੇ ਹੋ, ਪਹਿਲਾਂ ਤਾਂ ਇਹ ਪਿੰਡ ਸੀਗਾ, ਹੁਣ ਸ਼ਹਿਰ।
ਸੀਗਾ। ਹਾਂ, ਉਹ ਠੀਕ ਆ, ਬਟ ਡਿਵੈਲਪਮੈਂਟ ਉਸ ਚੀਜ਼ ਨੂੰ ਨਹੀਂ ਕਹਿ ਰਿਹਾ ਮੈਂ, ਹੋਰ ਵੀ ਕਾਫੀ ਚੀਜ਼ਾਂ ਨੇ ਜਿਹੜੀਆਂ ਹਜੇ ਕਰਨ ਵਾਲੀਆਂ ਨੇ।
ਕਿਉਂਕਿ ਹੁਣ ਨੈਸ਼ਨਲ ਚੈਨਲ ਤੇ ਤੁਸੀਂ
ਹਾਂ ਬਿਲਕੁਲ, ਜਿੱਦਾਂ ਕਿ ਆਪਣੀ ਬੇਰੋਜ਼ਗਾਰੀ ਹੈ, ਠੀਕ ਹੈ, ਆਪਣਾ ਉਹ ਮੁੱਦਾ। ਆਪਾਂ ਹੋਰ ਗੱਲ ਕਰੀਏ ਤਾਂ ਮਤਲਬ ਇੱਥੇ ਵੀ ਤੁਸੀਂ ਦੇਖ ਰਹੇ ਹੋ ਸਾਡਾ ਜਿਹੜਾ ਹਲਕਾ ਹੈ, ਠੀਕ ਹੈ, 124 ਸੈਕਟਰ, ਉਹਦੇ ਵਿੱਚ ਪਹਿਲਾਂ ਆਪਾਂ ਉਹ ਜਿਹੜੀ ਆਪਣਾ ਕਿਹੜੀ ਸੀਗੀ, ਅਰਮਾਨ ਕੌਰ, ਸੌਰੀ, ਅਨਮੋਲ ਕੌਰ, ਅਨਮੋਲ ਗਗਨ, ਤਾਂ ਉਹਦੇ ਵਿੱਚ ਉਹ ਸਾਡਾ ਰੋਡ ਹੀ ਨਹੀਂ ਬਣਿਆ ਅੱਜ ਦਿਨ ਤੱਕ। ਤਾਂ ਸਾਨੂੰ 5-5 ਸਾਲ ਹੋ ਗਏ ਉਹਨੂੰ ਉਡੀਕਦੇ ਨੂੰ, ਉਹ ਮੁੜ ਕੇ ਨਹੀਂ ਆਈ। ਤਾਂ ਉਹ ਚੀਜ਼ ਹੈ ਕਿ ਸਾਨੂੰ ਰੋਡ ਵੀ ਚਾਹੀਦੇ ਨੇ ਸਾਨੂੰ, ਅਸੀਂ ਇੱਥੇ ਰਜਿਸਟਰੀਆਂ ਕਰਾਈਆਂ, ਅਸੀਂ ਗਵਰਨਮੈਂਟ ਨੂੰ ਟੈਕਸ ਦਿੱਤਾ, ਸਭ ਕੁਝ ਕੀਤਾ, ਤਾਂ ਉਹਦੇ ਬਦਲੇ ਸਾਨੂੰ ਵੀ ਤਾਂ ਫੈਸਿਲਿਟੀਜ਼ ਮਿਲਣੀਆਂ ਚਾਹੀਦੀਆਂ। ਤਾਂ ਉਹ ਚੀਜ਼ ਹੈ, ਅਸੀਂ ਉਸ ਕਰਕੇ ਵੀ ਕਰ ਰਹੇ ਹਾਂ ਕਿ ਇੱਕ ਵਾਰ ਥੋੜਾ ਅਸੀਂ ਚੇਂਜ ਕਰਕੇ ਦੇਖੀਏ ਕਿ ਸ਼ਾਇਦ ਸਾਡਾ ਭਲਾ ਹੋ ਜਾਏ।
ਜੀ।
ਠੀਕ ਸਰ।
ਸਾਡੇ ਨਾਲ ਮਹਿਲਾ ਵੀ ਮੌਜੂਦ ਨੇ। ਮਹਿਲਾਵਾਂ ਦੇ ਵੀ ਕੁਝ ਆਪਣੇ ਵੱਖਰੇ ਮੁੱਦੇ ਹੁੰਦੇ ਨੇ ਤੇ ਰਸੋਈ ਮਹਿਲਾਵਾਂ ਨੇ ਚਲਾਣੀ ਹੁੰਦੀ ਹੈ ਜੀ। ਤੁਹਾਡੇ ਕਿਆ ਖਾਸ ਮੁੱਦੇ ਰਹੇ ਵੋਟ ਪਾਉਣ ਤੋਂ ਪਹਿਲਾਂ?
जी, मेन तो यही है कि जो रेट है राशन के और सिलेंडर के वो कम रहे। और अभी जैसे हम वोट देने आए थे तो इस टाइम भी लाइट नहीं थी अंदर, <laughs> तो अगली बार जब हम आए तो हमें ये चाहिए कि इलेक्ट्रिसिटी और पानी की सुविधा हो प्रॉपर।
तो इलेक्शन कमीशन ने तो प्रॉपर प्रबंध किए थे, पानी का प्रबंध भी किया था, बहुत से प्रबंध किए थे, तो पानी वगैरह की फैसिलिटी मिली आपको अंदर?
सर, पानी की है बट लाइट नहीं है अंदर।
तो देखिए, लाइट नहीं है, लोग वोट डालने आ रहे हैं और गांव में पंजाब के अब तो शहर बन चुका है जंडपुर, पर यहाँ भी लाइट की असुविधा है, लाइट नहीं है। तो और भी लोगों से जानने का प्रयास करेंगे जो वोट डालने आए, तो पूछते हैं कि क्या क्या मन में विचार चलते हैं लोगों के वोट डालने से पहले। तो भाई साहब, क्या नाम है ਤੁਹਾਡਾ?
ਹਰਪਾਲ।
तो भाई साहब, थोड़ी घबराहट महसूस ਹਾਂਜੀ ਮੈਮ, ਤੁਸੀਂ ਵੋਟ ਡਾਲ ਕੇ ਆਏ ਹੋ?
नहीं, घबराहट नहीं है। ਹਾਂਜੀ।
ਤੇ ਕੀ ਮੁੱਦੇ ਚੱਲ ਰਹੇ ਆ ਮਹਿਲਾਵਾਂ ਦੇ ਮਨ 'ਚ?
ਇਹਦਾ ਨੰਬਰ ਦਾ ਦੱਸੂਗਾ।
ਨਹੀਂ ਜੀ, ਤੁਸੀਂ ਆਪਣੇ ਜਦੋਂ ਸਰਕਾਰ ਚੁਣਨੀ ਹੈ ਤੇ ਮਾਤਾ ਜੀ ਤੁਸੀਂ, ਤੁਹਾਡੀ ਉਮਰ ਕਿੰਨੀ ਹੈ?
75 ਸਾਲ।
ਤੇ ਨਾਮ ਕੀ ਹੈ ਤੁਹਾਡਾ?
ਗੁਰਮੇਲ ਕੌਰ।
ਤੁਸੀਂ ਲਾਈਵ ਚੱਲ ਰਹੇ ਹੋ ਨੈਸ਼ਨਲ ਚੈਨਲ ਤੇ, ਤੇ ਕੀ ਮੁੱਦੇ ਹੁੰਦੇ ਆ ਮਨ ਦੇ ਵਿੱਚ, ਕੀ ਚਾਹੁੰਦੇ ਹੁੰਦੇ ਆ ਆਪਣੇ ਨੇਤਾਵਾਂ ਤੋਂ?
ਸਾਨੂੰ ਕਿਆ ਮੁੱਦੇ ਦੇਣੇ ਕਿਸੇ ਨੇ, ਹੋਰ ਕਿਆ।
तो महिलाएं साफ साफ कह रही तो गवर्नमेंट का ही पेट भर जाए, ਢਿੱਡ ਭਰ ਜਾਏ, ਬਸ ਇਹੀ ਗੱਲ ਕੀਤੀ ਜਾ ਰਹੀ ਹੈ।
ਗਵਰਨਮੈਂਟ ਦੇ ਢਿੱਡ ਭਰ ਜਾਏ।
ਤੇ ਹੋਰ ਵੀ ਭਾਈ ਸਾਹਿਬ ਮੌਜੂਦ ਨੇ। ਕਿਆ ਨਾਮ ਹੈ ਤੁਹਾਡਾ ਜੀ?
ਮੇਰਾ ਮਨਜੀਤ ਸਿੰਘ ਨੰਬਰਦਾਰ, ਜੰਡਪੁਰ।
ਮਨਜੀਤ ਸਿੰਘ ਜੀ, ਵੋਟ ਪਾ ਚੁੱਕੇ ਹੋ ਤੁਸੀਂ?
ਬਿਲਕੁਲ ਪਾ ਚੁੱਕੇ ਹਾਂ ਜੀ।
ਤੇ ਕੀ ਮੁੱਦੇ ਰਹੇ ਤੁਹਾਡੇ ਮਨ ਦੇ ਵਿੱਚ, ਕਿਉਂਕਿ ਪਿਛਲੇ ਇੱਕ ਮਹੀਨੇ ਤੋਂ ਪ੍ਰਚਾਰ ਚੱਲ ਰਿਹਾ ਹੈ, ਵੱਖ-ਵੱਖ ਪਾਰਟੀਆਂ ਵਾਲੇ ਵੀ ਤੁਹਾਨੂੰ ਮਿਲੇ ਹੋਣੇ ਆ ਕੇ, ਤੇ ਕੀ ਕੀ ਜਦੋਂ ਲੀਡਰ ਆ ਕੇ ਮਿਲਦੇ ਆ, ਆਪਣੇ ਵਿਚਾਰ ਦੱਸਦੇ ਆ, ਕੋਈ ਅਸਰ ਪੈਂਦਾ ਕਿ ਲੋਕਾਂ ਤੇ?
ਦੇਖੋ ਜੀ, ਜਿਹੜੀ ਹੁਣ ਸਰਕਾਰ ਹੈ ਇਸ ਟਾਈਮ, ਸਾਡੇ
ਜੇ ਸੜਕਾਂ ਦੀ ਗੱਲ ਕਰੀਏ ਤਾਂ ਸੜਕਾਂ ਦਾ ਮੁੱਦਾ ਸਾਡੇ ਸਭ ਤੋਂ ਪਹਿਲਾਂ ਏ। ਬੜੇ ਬੁਰੇ ਹਾਲ ਨੇ ਸੜਕਾਂ ਦੇ। ਇਹ ਜਮਾਂ ਗੌਰ ਨਹੀਂ, ਮੈਡਮ ਨੇ ਇੱਕ ਦਿਨ ਵੀ ਆਣ ਕੇ ਸਾਡੇ ਹਲਕੇ ਦੇ ਵਿੱਚ, ਪਿੰਡਾਂ ਦੇ ਵਿੱਚ ਵੋਟਾਂ ਮੰਗਣ ਆਏ ਨੇ। ਉਹ ਤੋਂ ਪਹਿਲਾਂ ਇਹ ਇੱਕ ਦਿਨ ਵੀ ਸਾਡੇ ਪਿੰਡਾਂ 'ਚ ਨਹੀਂ ਆਏ। ਜੇ ਰਹੀ ਗੱਲ ਸਾਰੇ ਕੈਂਡੀਡੇਟਾਂ ਦੀ ਕਰੀਏ, ਕਿਉਂਕਿ ਸਾਰਿਆਂ ਨੇ ਪ੍ਰਚਾਰ ਕਰਨਾ ਹੈ, ਉਹਨਾਂ ਦੀ ਸਰਕਾਰ ਨਹੀਂ, ਪਰ ਜਿੱਥੋਂ ਤੱਕ ਹੁੰਦਾ ਏ ਕਾਂਗਰਸੀ ਹੋਏ ਜਿੱਦਾਂ ਵਿਜੇਂਦਰ ਸਿੰਗਲਾ ਜੀ, ਅਸੀਂ ਉਹਨਾਂ ਦੀ ਬੜੀ ਸਪੋਰਟ ਕਰ ਰਹੇ ਹਾਂ ਇਸ ਟਾਈਮ ਤੇ। ਉਹਨਾਂ ਨੇ ਬਹੁਤ ਜ਼ੋਰ ਲਾਇਆ ਜੀ। ਮੰਡੀਕਰਨ ਬੋਰਡ ਨੂੰ ਵੀ ਕਿਹਾ ਏ। ਸਾਡੀ ਜੰਡਪੁਰ ਤੋਂ ਚੰਦੋ ਨੂੰ ਜਾਂਦੀ ਸੜਕ, ਉਹਦਾ ਬਹੁਤ ਬੁਰਾ ਹਾਲ ਹੈ। ਖਰੜ ਤੋਂ ਝੁੰਗੀਆਂ ਜੰਡਪੁਰ ਨੂੰ ਜਾਂਦੀ, ਇਹਦਾ ਬਹੁਤ ਬੁਰਾ ਹਾਲ ਹੈ। ਖੁਦ ਮੈਡਮ ਵੀ ਟੂਰਨਾਮੈਂਟ ਤੇ ਆਏ ਸੀਗੇ, ਉਹਨਾਂ ਨੇ ਵੀ ਦੇਖਿਆ ਵੀ ਸੜਕਾਂ ਦਾ ਬਹੁਤ ਸਾਡਾ ਮੰਦਾ ਹਾਲ ਹੈ ਜੀ। ਸਾਡੇ ਸੜਕਾਂ ਨੂੰ ਮੁੱਦੇ ਤੇ ਰੱਖਦੇ ਹੋਏ ਤੇ ਮੈਡਮ ਸਾਡੇ ਹਲਕੇ 'ਚ ਆ ਹੀ ਨਹੀਂ ਰਹੀ।
ਤਾਂ ਲੰਬੜਦਾਰ ਸਾਹਿਬ ਜਿਹੜੇ ਆ ਕਹਿ ਰਹੇ ਆ ਕਿ ਲੋਕਲ ਮੁੱਦਿਆਂ ਤੇ ਜਿਹੜਾ ਇਲੈਕਸ਼ਨ ਦੇ ਵਿੱਚ VOTING ਕੀਤੀ ਜਾ ਰਹੀ ਹੈ, ਕਿਉਂਕਿ ਸੜਕਾਂ, ਸੀਵਰੇਜ, ਪਾਣੀ ਦਾ ਇੱਥੇ ਮੁੱਖ ਮੁੱਦਾ ਹੈ। ਤੇ ਹੋਰ ਵੀ
ਇਹ ਸੈਕਟਰੀ ਸਾਹਿਬ ਹੈ ਜੀ।
ਸੈਕਟਰੀ ਸਾਹਿਬ, ਕਿਆ ਸ਼ੁਭ ਨਾਮ ਹੈ ਤੁਹਾਡਾ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ, ਕਿਹੜੇ ਕਿਹੜੇ ਮੁੱਦੇ ਰਹੇ ਹੈ ਵੋਟ ਪਾਉਣ ਤੋਂ ਪਹਿਲਾਂ ਤੁਹਾਡੇ ਮਨ ਦੇ ਵਿੱਚ? ਤੁਸੀਂ ਕੀ ਖੂਬੀਆਂ ਦੇਖਦੇ ਹੋ ਆਪਣੇ ਲੀਡਰ ਦੇ ਵਿੱਚ?
ਸਾਰੀਆਂ ਉਹੀ ਜੀ, ਖੂਬੀਆਂ ਕਿਹੜੀਆਂ ਉਹਨਾਂ 'ਚ? ਸਾਰੀਆਂ ਉਹੀ ਆ, ਕੋਈ ਤੇ ਹੈ ਹੀ ਨਹੀਂ ਉਹਨਾਂ 'ਚ ਤਾਂ। ਆਏ ਵੋਟਾਂ ਪਵਾ ਕੇ ਵੋਟਾਂ ਹਵਾ 'ਚ ਪੈ ਗਈਆਂ ਉਹਨਾਂ ਨੂੰ, ਨਾ ਕਿਤੇ ਆਏ ਇੱਥੇ, ਨਾ ਲੈਣਾ ਨਾ ਦੇਣਾ, ਕਿਸੇ ਨੂੰ ਮਿਲੇ ਨਹੀਂ ਗਿਲੇ ਨਹੀਂ। ਜਦ ਤਾਂ ਇਹ MSP ਵੀ ਇੰਨੇ ਮਿੰਟਾਂ 'ਚ ਦਿੰਦੇ ਸੀ, ਹੈ ਜਿਹੜੀ ਕਿਤੇ ਉਹਨਾਂ ਦੇ ਮਤਲਬ ਉਹਨਾਂ ਦੇ ਲੈਵਲ ਦੀ ਗੱਲ ਹੀ ਨਹੀਂ ਹੈਗੀ, ਉਹ ਤਾਂ ਸੈਂਟਰ ਦੀ ਹੈ ਨਾ।
ਤੇ ਹੁਣ
ਇਹਨਾਂ ਦੇ ਲੈਵਲ ਦੀਆਂ ਤਾਂ ਕੋਈ ਇਹ ਪੰਜਾਬ ਦੇ ਕਰਨ ਵਾਲੇ ਕੰਮ ਹੈ। ਭ੍ਰਿਸ਼ਟਾਚਾਰ ਕਹਿੰਦੇ ਇੱਥੇ ਲਾਏ ਵੇ ਥੋੜ ਥੋੜ ਇਹਨਾਂ ਨੇ ਵੋਟ ਐਂਟੀ ਕਰਪਸ਼ਨ ਕਰੋ, ਉਹ ਕਰੋ ਜੀ, ਇਹ ਨੰਬਰ ਤੇ ਕਰੋ। ਇੱਥੇ ਖਰੜ ਤੇ ਦੇਖ ਜਾ ਕੇ ਦੇਖ ਲਓ, ਕੋਈ ਵੀ ਦਫ਼ਤਰ ਇਹੋ ਜਿਹਾ ਨਹੀਂ ਜਿਹਦੇ ਮਤਲਬ ਹਾਹਾਕਾਰ ਮਚੀ ਪਈ ਹੈ।
ਤੇ ਹੁਣ ਤੁਸੀਂ ਜਦੋਂ ਵੀ ਜਿਹੜਾ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਤੁਸੀਂ ਵੋਟ ਕਰ ਰਹੇ ਹੋ, ਤੁਹਾਨੂੰ ਲੱਗਦਾ ਵੀ ਕੋਈ ਅਜਿਹੀ ਪਾਰਟੀ ਹੈ ਜਿਹੜੀ ਭ੍ਰਿਸ਼ਟਾਚਾਰ ਨੂੰ ਖਤਮ ਕਰ ਸਕਦੀ?
ਨਹੀਂ, ਭ੍ਰਿਸ਼ਟਾਚਾਰ ਖਤਮ ਤਾਂ ਨਹੀਂ ਚਲੋ ਜੀ ਹੋ ਸਕਦਾ, ਪਰ ਜੇ ਸਰਕਾਰਾਂ ਜ਼ੋਰ ਲਾਉਣ ਤਾਂ ਹੋ ਵੀ ਸਕਦਾ। ਐਡੀ ਕਿਹੜੀ ਗੱਲ ਹੈ ਸਰਕਾਰਾਂ ਤੇ, ਕਿਹੜੀ ਗੱਲ ਹੈ ਵੀ ਨਾ ਹੋਵੇ ਜੀ।
ਜੀ।
ਗੌਰਮੈਂਟ ਹੈ ਜੀ, ਗੌਰਮੈਂਟ 1 ਮਿੰਟ ਤੇ ਐਕਸ਼ਨ ਹੋ ਜਾਂਦਾ ਜੀ ਕਰਨ ਤੇ ਅੱਜ। ਇਹਦੀ ਕਿਹੜੀ ਗੱਲ ਹੈ ਜੀ, ਕੋਈ ਹੈ ਗੱਲ ਇਦਾਂ ਦੀ ਵੀ ਜਿਹੜੀ ਨਾ ਹੋਵੇ?
ਬਿਲਕੁਲ ਬਿਲਕੁਲ।
ਪਰ ਜੇ ਨੀਤਾਂ ਸਾਫ਼ ਹੋਣਾ ਤਾਂ ਹੈ ਨਾ ਜੀ।
ਠੀਕ ਹੈ, ਤੇ ਤੁਸੀਂ
ਪਰ 10 ਗੁਣਾ ਪਿਛਲੇ ਉਹਨਾਂ ਨਾਲੋਂ 10 ਗੁਣਾ ਭ੍ਰਿਸ਼ਟਾਚਾਰ ਵਧਿਆ।
ਤੇ 10 ਗੁਣਾ ਭ੍ਰਿਸ਼ਟਾਚਾਰ ਵਧਣ ਦੀ ਗੱਲ ਕੀਤੀ ਜਾ ਰਹੀ ਹੈ। ਤੇ ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਯੁਵਾ ਹੈ ਸਾਡੇ ਨਾਲ, ਤੁਸੀਂ ਵੀ ਵੋਟ ਪਾ ਚੁੱਕੇ ਹੋ ਤੇ ਕੀ